ਪੁੱਤ, ਕੀ ਕਰਨ ਆਇਆ ਤੂੰ ਅੱਜ?
ਟੋਪੜਾ ਵੇਚਣ ਆਇਆ।
ਕਿਉਂ?
ਕਿਰਾਇਆ ਦੇਣਾ ਜੀ।
ਹੈਂ?
ਕਿਰਾਇਆ ਦੇਣਾ ਜੀ।
ਕਿੰਨਾ ਕਿਰਾਇਆ?
2000 ਹੈ ਜੀ ਕਿਰਾਇਆ ਜੀ।
ਅੱਛਾ।
ਹਾਂਜੀ।
ਫੇਰ ਤੇਰੇ ਮੰਮੀ ਡੈਡੀ ਨਹੀਂ ਦੇ ਸਕਦੇ?
ਮੇਰੇ ਮੰਮਾ ਡੈਡੀ ਨੇ ਪਹਿਲਾਂ ਹੀ 1700 ਰੁਪਏ ਇਕੱਠਾ ਕਰ ਲਿਆ। ਮੈਨੂੰ ਤਰਸ ਆ ਗਿਆ ਡੈਡੀ ਮੰਮਾ ਤੇ ਹੀ। ਫਿਰ ਮੈਂ ਟੋਪੜਾ ਵੇਚਣ ਵਾਲਾ ਹੀ ਇੱਕ ਜਗ੍ਹਾ ਹੀ ਜਾ ਕੇ ਆਈ ਹਾਂ ਇੱਥੇ।
ਨਹੀਂ, ਹੁਣ ਮੈਨੂੰ ਕਿਵੇਂ ਯਕੀਨ ਹੈ ਵੀ ਤੂੰ ਉਹ, ਜੇ ਅਗਰ ਤੈਨੂੰ ਮੈਂ ਮਦਦ ਕਰਦਾ 200-300 ਦੀ, ਵੀ ਤੂੰ ਕਿਰਾਏ ਦੇਂਗਾ? ਕਿਵੇਂ ਵਿਸ਼ਵਾਸ ਦਵਾਏਂਗਾ ਮੈਨੂੰ ਤੂੰ?
ਮੈਂ ਆਪਣੇ ਸ਼ੂਜ਼ ਧਰ ਜਾਂਦਾ ਜੀ।
ਹੈਂ?
ਮੈਂ ਆਪਣੇ ਸ਼ੂਜ਼ ਧਰ ਜਾਂਦਾ ਜੀ।
ਕੀ ਕਰ ਦਿੰਦਾ?
ਆ ਪੈਰਾਂ ਵਾਲੇ ਸ਼ੂਜ਼ ਧਰ ਦਿੰਦਾ।
ਕਾਹਦੇ ਵਾਸਤੇ?
ਵੀ ਜੇ ਵਿਸ਼ਵਾਸ ਹੋਊਗਾ ਜੀ ਤੁਹਾਨੂੰ।
ਹੋਰ ਕਿਵੇਂ ਵਿਸ਼ਵਾਸ ਦਵਾ ਸਕਦਾ?
ਚਾਹੇ ਜੇ ਮੈਂ ਝੂਠ ਬੋਲਿਆ ਜੀ, ਮੈਨੂੰ ਫਾਂਸੀ ਦੇ ਦਿਓ ਜੀ, ਐਡੀ ਵੱਡੀ ਉਹ ਕਰ ਸਕਦਾ ਜੀ, ਐਡੀ ਵੱਡੀ ਨਹੀਂ ਕਰ ਸਕਦੀ।
ਕੀ ਸੁਪਨਾ ਤੇਰਾ ਜ਼ਿੰਦਗੀ ਦਾ?
ਮੇਰਾ ਸੁਪਨਾ ਜੀ ਮੈਂ ਪੜ੍ਹਾਂ ਲਿਖਾਂ ਜੀ, ਵੱਡਾ ਆਦਮੀ ਬਣਾਂ ਜੀ ਬਹੁਤ ਜ਼ਿਆਦਾ।
ਅੱਛਾ।
ਵੀ ਲੋਕ ਮੈਨੂੰ ਇੱਜ਼ਤ ਨਾਲ ਬੁਲਾਣ ਔਰ ਮੈਂ ਉਹਨਾਂ ਨੂੰ ਵੀ ਇੱਜ਼ਤ ਨਾਲ ਬੁਲਾਵਾਂ।
ਹੁਣ ਕੀ ਸਮੱਸਿਆ ਤੈਨੂੰ? ਹੁਣ ਤੇਰੀ ਲੋਕ ਇੱਜ਼ਤ ਨਹੀਂ ਕਰਦੇ? ਕਿਉਂ ਨਹੀਂ ਕਰਦੇ?
ਸਕੂਲ 'ਚ ਵੀ ਨਿਆਣੇ ਮਾਰਦੇ ਨੇ ਮੇਰੇ।
ਕਿਉਂ?
ਨਹੀਂ, ਵੈਸੇ ਹੀ। ਦੋਸਤ ਵੀ ਮਾਰਦੇ ਨੇ ਕੋਈ।